ਤਾਂ ਕਿੰਨਾ ਕੁ ਬੈਨੀਫਿਟ ਹੋ ਜਾਊਗਾ ਜਿਹੜੇ ਕਿ ਆਮ ਛੋਟੇ ਕਿਸਾਨ ਹੈਗੇ ਨੇ? ਜੇ ਆਪਣਾ ਖੁਦ ਦਾ ਤਿਆਰ ਕਰਨਗੇ, ਉਹਨਾਂ ਨੂੰ ਪਤਾ ਹੋਣਾ ਕਿ ਮੇਰੀ ਜਿਹੜੀ ਕੁਆਲਿਟੀ ਹੈ ਬੀਜ ਦੀ ਕੀ ਹੈਗੀ ਹੈ।
ਹਾਂ, ਜਿਸ ਤਰ੍ਹਾਂ ਹੁਣ ਮੈਂ ਪਿਆਜ਼ਾਂ ਦਾ ਕਰ ਰਿਹਾ ਮੈਂ ਇਸ 'ਤੇ, ਫਿਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਜਿਹੜਾ POU ਕਿਸਾਨ ਕਲੱਬ ਆ, ਉੱਥੇ ਫਿਰ ਮੈਨੂੰ ਉਹਨਾਂ ਨੇ ਫਰਵਰੀ ਦੇ ਵਿੱਚ ਅਵਾਰਡ ਵੀ ਦਿੱਤਾ ਵਾ, ਵਾਈਸ ਚਾਂਸਲਰ।
ਹੂੰ
ਮੈਂ ਉਹਨਾਂ ਨੂੰ ਸੀਡ ਵਧੀਆ ਕੁਆਲਿਟੀ ਦਾ ਦਿੰਦਾ ਵਾਂ ਉੱਥੇ, ਫਿਰ ਉਹਨਾਂ ਨੂੰ ਬਾਅਦ 'ਚ ਗਾਈਡੈਂਸ ਦਿੰਦਾ ਵਾਂ ਵੀ ਤੁਸੀਂ ਇਸ ਟਾਈਮ 'ਤੇ ਆਹ ਸਪਰੇਅ ਕਰੋ, ਉਹਦਾ ਇੱਦਾਂ ਕਰੋ, ਇੰਨੇ ਪਾਣੀ ਲਾਓ, ਇੰਨਾ ਤੁਸੀਂ ਉਹਦੇ 'ਤੇ ਫਰਟੀਲਾਈਜ਼ਰ ਪਾਓ, ਆਹ ਸਾਰਾ ਕੁਛ ਕਰੋ।
ਹੂੰ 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 ਹੂੰ
ਉਹਦੇ ਨਾਲ ਉਹਨਾਂ ਦੀ ਇਨਕਮ 'ਚ ਵਾਧਾ ਹੁੰਦਾ ਵਾ।
ਵਿਕਣ ਦੇ ਲਈ ਉਹਨਾਂ ਨੂੰ ਭੇਜ ਦਿੱਤਾ। ਭਾਜੀ, ਇਹ ਕਿਹੜੀ ਕਿਸਮ ਹੈਗੀ ਪਿਆਜ਼ ਦੀ?
ਇਹਨੂੰ ਕਾਲਾ ਪਿਆਜ਼ ਕਹਿ ਦਿੰਦੇ ਜੀ, ਜੇ ਆਪਾਂ ਦੇਸੀ ਭਾਸ਼ਾ ਦੇ ਵਿੱਚ ਕਹੀਏ, ਇਹ ਦੇਸੀ ਵੀ ਕਹਿ ਸਕਦੇ ਹਾਂ ਆਪਾਂ ਇਹਨੂੰ।
ਅੱਛਾ।
ਇਹ ਵੀ ਹੌਲੀ ਹੌਲੀ ਸ਼ੁਰੂ ਕਰਨਾ ਚਾਹੀਦਾ, ਉਹਦੇ ਨਾਲ ਕਹਿ ਲਓ ਵੀ ਥੋੜ੍ਹਾ ਜਿਹਾ ਉਹਨਾਂ ਦੀ ਆਮਦਨ ਦੇ ਵਿੱਚ ਵਾਧਾ ਹੋਊਗਾ।
ਵਿਕਰਮ ਜੀ, ਇੱਕ ਏਕੜ ਜੇਕਰ ਰਕਬੇ ਦੀ ਆਪਾਂ ਗੱਲ ਕਰੀਏ ਤਾਂ ਕਿੰਨੇ ਕੁ ਪਿਆਜ਼ ਦੇ ਬੀਜ ਦੀ ਜਿਹੜੀ ਲੋੜ ਪੈਂਦੀ ਹੈ ਜਿਸ ਦੇ ਨਾਲ ਵਧੀਆ ਝਾੜ ਨਿਕਲ ਸਕੇ?
ਇੱਕ ਏਕੜ ਪਿਆਜ਼ ਜੇ ਆਪਾਂ ਬਲਬ ਲਾਉਂਦੇ ਹਾਂ, ਉਹਦੇ ਲਈ ਤਾਂ 3 ਕਿਲੋ ਸੀਡ ਚਾਹੀਦਾ ਵਾ।
ਹੂੰ
ਜੇ ਆਪਾਂ ਪਿਆਜ਼ ਦਾ ਬੀਜ ਲਾਉਣਾ ਵਾ, ਫਿਰ ਆਪਾਂ ਸੀਡ ਤਿਆਰ ਕਰਨਾ ਵਾ, ਫਿਰ 10-12 ਕੁਇੰਟਲ ਪਿਆਜ਼ ਦੇ ਬਲਬ ਚਾਹੀਦੇ ਆ।
ਹੂੰ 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 ਸੋ ਜੇਕਰ ਕਿਸਾਨਾਂ ਨੂੰ ਇਸ ਸੰਬੰਧੀ ਨੌਲੇਜ ਮਿਲ ਜਾਵੇ ਜਾਂ ਫਿਰ ਉਹਨਾਂ ਨੂੰ ਪਤਾ ਹੋਵੇ ਕਿ ਇਹ ਚੀਜ਼ ਉਹ ਖੁਦ ਵੀ ਤਿਆਰ ਕਰ ਸਕਦੇ ਨੇ, ਤਾਂ ਕਿੰਨਾ ਕੁ ਬੈਨੀਫਿਟ ਹੋ ਜਾਊਗਾ ਜਿਹੜੇ ਕਿ ਆਮ ਛੋਟੇ ਕਿਸਾਨ ਹੈਗੇ ਨੇ ਉਹਨਾਂ ਨੂੰ?
ਕਹਿ ਲਓ ਆਪਣਾ ਬੀਜ ਤਾਂ ਆਪਣਾ ਹੀ ਹੁੰਦਾ ਵਾ, ਠੀਕ ਹੈ ਨਾ ਗੱਲ, ਵੀ ਜੇ ਆਪਣਾ ਬੀਜ ਤਿਆਰ ਕਰਨ ਉਹਨਾਂ ਨੂੰ ਕਾਫੀ ਫਰਕ ਪੈ ਜਾਂਦਾ ਵਾ।
ਹੂੰ ਹੂੰ ਹੂੰ
ਮਤਲਬ ਸੀਡ ਦਾ ਕਹਿ ਲਓ ਇੱਕ ਆਪਣਾ ਹੁੰਦਾ, ਆਪਣੇ ਲਾਗੇ ਪੜੋਸੀ ਨੂੰ ਵੀ ਦੇ ਸਕਦੇ ਆ।
ਹੂੰ ਹੂੰ
ਉਹਦੇ 'ਚ ਉਹਨਾਂ ਦੀ ਕਹਿ ਲਓ ਵੀ ਆਰਥਿਕਤਾ ਦੇ ਵਿੱਚ ਵਧੀਆ ਸੁਧਾਰ ਹੋ ਸਕਦਾ। ਜਿਸ ਤਰ੍ਹਾਂ ਹੁਣ ਮੈਂ ਪੈਡੀ ਲਾਉਂਦਾ, ਪੈਡੀ ਦਾ, ਝੋਨੇ ਦਾ ਆਪਣਾ ਹੀ ਬੀਜ ਤਿਆਰ ਕਰਦਾ ਵਾਂ।
ਹੂੰ ਹੂੰ ਯਾਨੀ ਕਿ ਮਾਰਕੀਟ 'ਚੋਂ ਕੋਈ ਬੀਜ ਨਹੀਂ ਲੈਂਦੇ ਤੁਸੀਂ?
ਨਾ, ਮੈਂ ਝੋਨੇ ਦਾ ਬੀਜ ਬਿਲਕੁਲ ਨਹੀਂ ਲੈਂਦਾ ਹੈਗਾ।
ਹੂੰ ਇਹ ਬਹੁਤੇ ਕਿਸਾਨਾਂ ਦੀ ਜਿਹੜੀ ਸ਼ਿਕਾਇਤ ਹੁੰਦੀ ਹੈ ਕਿ ਉਹਨਾਂ ਨੇ ਫਲਾਣੀ ਜਗ੍ਹਾ ਤੋਂ ਬੀਜ ਲਿਆ, ਖਰਾਬ ਹੋ ਗਿਆ, ਫਸਲ ਨੂੰ ਨੁਕਸਾਨ ਹੋ ਗਿਆ, ਬਿਮਾਰੀ ਪੈ ਗਈ। ਜੇ ਆਪਣਾ ਖੁਦ ਦਾ ਤਿਆਰ ਕਰਨਗੇ, ਉਹਨਾਂ ਨੂੰ ਪਤਾ ਹੋਣਾ ਕਿ ਮੇਰੀ ਜਿਹੜੀ ਕੁਆਲਿਟੀ ਹੈ ਬੀਜ ਦੀ ਕੀ ਹੈਗੀ ਹੈ।
ਹਾਂ, ਜਾਂ ਤਾਂ ਆਪਣਾ ਖੁਦ ਦਾ ਤਿਆਰ ਕਰਨ ਜਾਂ ਕਿਤੇ ਭਰੋਸੇਯੋਗ ਬੰਦੇ ਤੋਂ ਲੈਣ, ਵੀ ਜਿਹਦਾ ਪਤਾ ਹੋਵੇ ਵੀ ਹਾਂ ਵੀ ਇਹਦੀ ਕੁਆਲਿਟੀ ਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਹੈਗਾ।
ਹੂੰ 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 ਤੇ ਹੁਣ ਜਿਵੇਂ ਤੁਸੀਂ ਆ ਕੁਝ ਅਲੱਗ ਕਰ ਰਹੇ ਹੋ ਖੇਤੀਬਾੜੀ ਦੇ ਵਿੱਚ, ਇਸ ਨੂੰ ਲੈ ਕੇ ਤੁਹਾਨੂੰ ਕਦੇ ਅਵਾਰਡ ਵੀ ਮਿਲਿਆ ਹੈਗਾ ਜਾਂ ਫਿਰ ਤੁਸੀਂ ਇਸ ਤਰ੍ਹਾਂ ਦੇ ਨਾਲ ਕਿਸੇ ਪ੍ਰੋਗਰਾਮ ਵਿੱਚ ਜਾਂਦੇ ਹੋ ਤਾਂ ਤੁਹਾਡਾ ਨਾਮ ਲਿਆ ਜਾਂਦਾ ਬਿਕਰਮ ਸਿੰਘ ਰੰਧਾਵਾ, ਅਗਾਂਹ ਵਧੂ ਕਿਸਾਨ, ਤਾਂ ਕਿਵੇਂ ਮਹਿਸੂਸ ਹੁੰਦਾ ਉਸ ਸਮੇਂ?
ਹਾਂਜੀ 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 ਉਦੋਂ ਫਿਰ ਬੜਾ ਪ੍ਰਾਊਡ ਫੀਲ ਹੁੰਦਾ ਵਾ।
<laughs>
ਅਤੇ ਗੱਲ ਇਸ ਤਰ੍ਹਾਂ ਵੀ ਜਿਸ ਤਰ੍ਹਾਂ ਹੁਣ ਮੈਂ ਪਿਆਜ਼ਾਂ ਦਾ ਕਰ ਰਿਹਾ ਮੈਂ ਇਸ 'ਤੇ, ਫਿਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਜਿਹੜਾ POU ਕਿਸਾਨ ਕਲੱਬ ਆ, ਉੱਥੇ ਫਿਰ ਮੈਨੂੰ ਉਹਨਾਂ ਨੇ ਫਰਵਰੀ ਦੇ ਵਿੱਚ ਅਵਾਰਡ ਵੀ ਦਿੱਤਾ ਵਾ, ਵਾਈਸ ਚਾਂਸਲਰ,
ਹੂੰ ਹੂੰ
ਉਹਨਾਂ ਦਾ ਨਾਂ ਨਹੀਂ ਮੈਨੂੰ ਹੁਣ ਧਿਆਨ 'ਚ ਹੈਗਾ, ਅਤੇ ਉਹਨਾਂ ਨੇ ਅਵਾਰਡ ਦਿੱਤਾ ਮੈਨੂੰ ਹੁਣ, ਅਤੇ ਉਹਦੇ ਨਾਲ ਬੰਦਾ ਬੜਾ ਮੋਟੀਵੇਟ ਹੁੰਦਾ ਵਾ।
ਹੂੰ ਅੱਛਾ। ਹੂੰ ਹੂੰ ਹੂੰ
ਉਹ ਚੀਜ਼ਾਂ ਭਾਵੇਂ ਹੁਣ ਮਾਈਨਰ, ਪਰ ਬਹੁਤ ਜ਼ਿਆਦਾ ਉਹਦੇ ਨਾਲ ਫਰਕ ਪੈਂਦਾ ਵਾ।
ਭਾਈ, ਜਿਵੇਂ ਹੁਣ ਤੁਸੀਂ ਤਾਂ ਚਲੋ ਕੁਝ ਡਿਫਰੈਂਟ ਕਰਤਾ ਖੇਤੀਬਾੜੀ ਦੇ ਵਿੱਚ। ਕਦੇ ਇਹ ਸੋਚਿਆ ਕਿ ਜਿਹੜੇ ਆਸੇ-ਪਾਸੇ ਦੇ ਕਿਸਾਨ ਹੈਗੇ ਨੇ, ਇਹਨਾਂ ਨੂੰ ਵੀ ਜਾਗਰੂਕ ਕੀਤਾ ਜਾਵੇ ਕਿ ਇਹਨਾਂ ਦੀ ਵੀ ਇਨਕਮ ਸੋਰਸ ਦੇ ਵਿੱਚ ਇਜ਼ਾਫਾ ਹੋ ਸਕੇ? ਕਦੇ ਤੁਸੀਂ ਕਿਸਾਨਾਂ ਨੂੰ ਜਾਗਰੂਕ ਕਰਨ ਲਈ ਪ੍ਰੋਗਰਾਮ ਲਾਉਂਦੇ ਹੈਗੇ ਹੋ ਜਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹੋ ਕਿ ਬਾਈ ਤੂੰ ਇਹ ਆਪਣੀ ਖੇਤੀਬਾੜੀ ਦਾ ਤਰੀਕਾ ਬਦਲ, ਤੈਨੂੰ ਵੀ ਫਾਇਦਾ ਹੋ ਜਾਊਗਾ?
ਪ੍ਰੋਗਰਾਮ ਨਹੀਂ ਲਾਉਂਦਾ ਹੈਗਾ, ਮੈਂ ਉਹਨਾਂ ਨਾਲ ਕੰਸਲਟ ਕਰਦਾ ਵਾਂ, ਉਹਨਾਂ ਨੂੰ ਦੱਸਦਾ ਜਿਸ ਤਰ੍ਹਾਂ ਮੇਰੇ ਕੋਲ ਹੁਣ ਆਹ ਚੀਜ਼ ਆ, ਸੀਡ ਆ, ਮੈਂ ਉਹਨਾਂ ਨੂੰ ਸੀਡ ਵਧੀਆ ਕੁਆਲਿਟੀ ਦਾ ਦਿੰਦਾ ਵਾਂ।
ਹੂੰ ਹੂੰ ਹੂੰ
ਉੱਥੇ ਫਿਰ ਉਹਨਾਂ ਨੂੰ ਬਾਅਦ 'ਚ ਗਾਈਡੈਂਸ ਦਿੰਦਾ ਵਾਂ ਵੀ ਤੁਸੀਂ ਇਸ ਟਾਈਮ 'ਤੇ ਆਹ ਸਪਰੇਅ ਕਰੋ, ਉਹਦਾ ਇੱਦਾਂ ਕਰੋ, ਇੰਨੇ ਪਾਣੀ ਲਾਓ, ਇੰਨਾ ਤੁਸੀਂ ਉਹਦੇ 'ਤੇ ਫਰਟੀਲਾਈਜ਼ਰ ਪਾਓ, ਆਹ ਸਾਰਾ ਕੁਛ ਕਰੋ।
ਹੂੰ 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 ਹੂੰ
ਉਹਦੇ ਨਾਲ ਉਹਨਾਂ ਦੀ ਇਨਕਮ 'ਚ ਵਾਧਾ ਹੁੰਦਾ ਵਾ।
ਹੂੰ
ਕਈ ਇਹੋ ਜਿਹੀਆਂ ਨਰਸਰੀਆਂ ਹੈਗੀਆਂ ਵਾ ਵੀ ਜਿਨ੍ਹਾਂ ਨੂੰ ਪਹਿਲਾਂ ਸੀਡ ਮਾੜਾ ਮਿਲਦਾ ਸੀ ਅਤੇ ਉਹ ਸੀਡ ਜਦੋਂ ਮਾੜਾ ਮਿਲਿਆ, ਉਹਨਾਂ ਦੀ ਜਿਹੜੀ ਉਹ ਮਾਰਕੀਟ ਉਹ ਖਰਾਬ ਹੋ ਗਈ।
ਹੂੰ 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 ਹੂੰ
ਫਿਰ ਇਹ ਕਹਿ ਲਓ ਵੀ ਉਹਨਾਂ ਨੂੰ ਮੈਂ ਸੀਡ ਦਿੱਤਾ ਅਤੇ ਉਹਨਾਂ ਦੇ ਕਈ ਫੇਲ ਹੋਈਆਂ ਜਿਹੜੀਆਂ ਨਰਸਰੀਆਂ ਵਾ, ਉਹ ਵੀ ਕਾਮਯਾਬ ਕਰਤੀਆਂ, ਕਿਉਂਕਿ ਜਦੋਂ ਸੀਡ ਵਧੀਆ ਮਿਲ ਗਿਆ, ਅੱਗੇ ਉਹਨਾਂ ਦੇ ਕਸਟਮਰ ਵੀ ਵਧੀਆ ਹੋ ਗਏ।
ਹੂੰ ਹੂੰ ਹੂੰ।
ਇਹ ਚੀਜ਼ ਦਾ ਬੜਾ ਫਰਕ ਪੈਂਦਾ।
ਤੇ ਹੁਣ ਟੋਟਲ ਕਿੰਨਾ ਰਕਬਾ ਹੈਗਾ ਜਿਹੜਾ ਤੁਹਾਡਾ ਪਿਆਜ਼ਾਂ ਦੀ ਖੇਤੀ ਕਰਦੇ ਹੋ ਤੁਸੀਂ?
ਮੈਂ ਪਿਆਜ਼ ਦੀ ਖੇਤੀ 8 ਏਕੜ ਤੇ ਪਿਆਜ਼ ਦਾ ਸੀਡ ਕਰਦਾ ਵਾਂ, 5 ਏਕੜ ਪਿਆਜ਼ ਦੇ ਬਲਬ ਲਾਉਂਦਾ ਵਾਂ ਅਤੇ 1.5 ਕੁ 2 ਏਕੜ ਕਦੀ ਘਟਦਾ ਵੱਧਦਾ ਰਹਿੰਦਾ ਵਾ, ਨਰਸਰੀ ਪਿਆਜ਼ ਦੀ ਨਰਸਰੀ ਲਾਉਂਦਾ।
ਹੂੰ ਹੂੰ। ਇਹ ਡਿਵਾਈਡ ਕੀਤਾ ਹੋਇਆ ਨਾ ਰਕਬਾ?
ਬਾਕੀ ਹਾਂਜੀ ਹਾਂ, ਬਾਕੀ 1 ਏਕੜ ਹਲਦੀ ਲਾਉਂਦਾ।
ਹੂੰ। ਹਾਂਜੀ, ਪਹਿਲਾਂ ਪਿਆਜ਼ ਦੇ ਆਪਾਂ ਕੁਝ ਜਿਹੜੀਆਂ ਤਸਵੀਰਾਂ ਹੈਗੀਆਂ ਨੇ ਉਹ ਵੀ ਸਾਂਝੀਆਂ ਕਰਾਂਗੇ ਕਿ ਦੇਖੋ ਕਿਵੇਂ ਇਹ ਜਿਹੜੇ ਕਿ ਕੁੱਪ ਤਿਆਰ ਕੀਤੇ ਗਏ ਨੇ ਖੇਤਾਂ ਦੇ ਵਿੱਚ ਹੀ, ਦੇਸੀ ਤਰੀਕਾ ਹੈਗਾ ਅਪਣਾਇਆ ਗਿਆ ਹਨਾ।
ਬੜੇ ਦੇਸੀ ਤਰੀਕੇ ਨਾਲ ਕੀਤੇ ਹੋਏ ਆ, ਆਮ ਬੰਦਿਆਂ ਨੇ ਕੀਤੇ, ਕਹਿ ਲਓ ਵੀ ਮੇਰੇ ਪ੍ਰਵਾਸੀ ਮਜ਼ਦੂਰਾਂ ਨੇ ਹੀ ਤਿਆਰ ਕੀਤੇ ਆ। ਕੋਈ ਇਹਦੇ 'ਚ ਕੋਈ ਉਹ ਨਹੀਂ ਕਿ ਪਹਿਲੇ ਸਾਲ ਤਾਂ ਦਿੱਕਤ ਆਉਂਦੀ ਆ, ਬਾਅਦ 'ਚ ਫਿਰ ਚਲੋ।
ਹੂੰ ਹੂੰ ਹੂੰ। ਇੱਕ ਵਾਰੀ ਸੈਟਅਪ ਲਾਉਣ 'ਚ ਥੋੜੀ ਦਿੱਕਤ ਆਈ ਹੋਣੀ, ਉਸ ਤੋਂ ਬਾਅਦ ਦੇਖ ਸਕਦੇ ਹੋ ਕਿ ਨੱਕੋ ਨੱਕ ਜਿਹੜੇ ਕਿ ਇਹ ਕੁੱਪ ਭਰੇ ਹੋਏ ਨੇ, ਜਿਸ ਦੇ ਵਿੱਚ ਪਿਆਜ਼ ਦੀ ਜਿਹੜੀ ਬਹੁਤਾਤ ਮਾਤਰਾ ਇਹਨਾਂ ਕੁੱਪਾਂ ਦੇ ਵਿੱਚ ਪਈ ਹੈ, ਇਹਨਾਂ ਨੂੰ ਸਟੋਰ ਕੀਤਾ ਗਿਆ ਹੈ ਤੇ ਜਿਵੇਂ ਹੀ ਮਾਰਕੀਟ ਦੇ ਵਿੱਚ ਪਿਆਜ਼ਾਂ ਦੀ ਜਿਹੜੀ ਹੈ ਮੰਗ ਜ਼ਿਆਦਾ ਹੋਵੇਗੀ ਤਾਂ ਇਹ ਜਿਹੜੇ ਪਿਆਜ਼ ਨੇ ਉਹ ਮਾਰਕੀਟ ਦੇ ਵਿੱਚ ਵਿਕਣ ਦੇ ਲਈ ਉਹਨਾਂ ਨੂੰ ਭੇਜ ਦਿੱਤਾ।
ਹਾਂਜੀ ਹਾਂ, ਸੈਟਅਪ ਲਾਉਣ ਦੇ ਵਿੱਚ ਦਿੱਕਤ ਆਉਂਦੀ ਆ ਜੀ। ਹਾਂਜੀ,
ਭਾਜੀ, ਇਹ ਕਿਹੜੀ ਕਿਸਮ ਹੈਗੀ ਪਿਆਜ਼ ਦੀ?
ਇਹਨੂੰ ਕਾਲਾ ਪਿਆਜ਼ ਕਹਿ ਦਿੰਦੇ ਜੀ, ਜੇ ਆਪਾਂ ਦੇਸੀ ਭਾਸ਼ਾ ਦੇ ਵਿੱਚ ਕਹੀਏ, ਇਹ ਦੇਸੀ ਵੀ ਕਹਿ ਸਕਦੇ ਹਾਂ ਆਪਾਂ ਇਹਨੂੰ।
ਹੂੰ। ਅੱਛਾ ਜੀ। ਹੂੰ।
ਅਤੇ ਉਹਦੇ ਕਰਕੇ ਨਾ ਫਿਰ ਇਹ ਖਰਾਬ ਨਹੀਂ ਹੁੰਦਾ ਛੇਤੀ।
ਤੇ ਜ਼ਿਆਦਾ ਡਿਮਾਂਡ ਕਿਹਦੀ ਹੈ ਪੰਜਾਬ ਦੇ ਵਿੱਚ?
ਪੰਜਾਬ ਦੇ ਵਿੱਚ ਹਰ ਇੱਕ ਤਰ੍ਹਾਂ ਦੇ ਪਿਆਜ਼ ਦੀ ਡਿਮਾਂਡ ਆ, ਉਹਦੀ ਸਲਾਦ ਵਾਲੇ ਪਿਆਜ਼ ਦੀ ਵੀ, ਉਹਦੀ ਇੱਕ ਮਿੰਟ
ਹੂੰ ਹੂੰ। ਪਰ ਆਮ ਲੋਕਾਂ ਨੂੰ ਨਾ ਇਹਦਾ ਕੀ ਨਾਮ ਹੈ ਪਤਾ ਨਹੀਂ ਹੁੰਦਾ ਫਰਕ ਦਾ, ਹਨਾ? ਜਿਵੇਂ ਤੁਸੀਂ ਹੁਣ ਜ਼ਿਕਰ ਕੀਤਾ ਕਾਲਾ ਪਿਆਜ਼ ਹੋ ਗਿਆ ਜਾਂ ਫਿਰ ਹਾਈਬ੍ਰਿਡ ਪਿਆਜ਼ ਹੋ ਗਿਆ, ਇਹ ਲੋਕਾਂ ਨੂੰ ਸਮਝ ਨਹੀਂ ਹੈਗੀ, ਉਹਨਾਂ ਨੂੰ ਆਹੀ ਪਤਾ ਕਿ ਹਾਂ ਇਹ ਪਿਆਜ਼ ਹੈ।
ਪਿਆਜ਼। ਹਾਂ ਜੀ ਹਾਂ, ਬਿਲਕੁਲ ਹਾਂ। ਹੁਣ ਜਿਸ ਤਰ੍ਹਾਂ ਇਹ ਥੋੜ੍ਹਾ ਜਿਹਾ ਕੜਵਾ, ਇਹਦੀ ਮੈਡੀਸਨ ਵੈਲਿਊ ਜ਼ਿਆਦਾ,
ਹਾਂ, ਇਹ ਦੇਖਣ ਦੇ ਵਿੱਚ ਹੀ ਥੋੜਾ ਕਾਲਾਪਨ ਦੇ ਵਿੱਚ ਲੱਗਦਾ ਹਨਾ।
ਇਹ ਕਾਲਾ ਹੈਗਾ। ਹਾਂ, ਇਹਦੀ ਕੁਆਲਿਟੀ ਕੀ ਕੀ ਹੈ, ਇਹ ਤੜਕੇ ਨੂੰ ਵਧੀਆ ਵਾ ਅਤੇ ਮੈਡੀਸਨ ਵੈਲਿਊ ਜ਼ਿਆਦਾ ਵਾ ਇਹਦੀ, ਸ਼ੈਲਫ ਲਾਈਫ ਬਹੁਤ ਵਧੀਆ ਵਾ।
ਹੂੰ। ਅੱਛਾ। ਹੂੰ।
ਸਲਾਦ ਨੂੰ ਥੋੜ੍ਹਾ ਜਿਹਾ ਕੌੜਾ ਵਾ।
ਕੌੜਾ ਆ ਹਨਾ।
ਹਾਂ, ਪਰ ਜੇ ਇਹਨੂੰ ਤਰੀਕੇ ਨਾਲ ਪਾਣੀ 'ਚ ਰੱਖ ਕੇ ਖਾਧਾ, ਸਿਰਕੇ 'ਚ ਰੱਖ ਕੇ ਖਾਧਾ, ਫਿਰ ਮਿੱਠਾ ਹੋ ਜਾਂਦਾ।
ਫਿਰ ਇਹਦਾ ਭਾਅ ਵੀ ਵਧੀਆ ਮਿਲਦਾ ਹੋਣਾ।
ਹਾਂ, ਇਹਦਾ ਭਾਅ ਦੂਜੇ ਨਾਲੋਂ, ਹਾਈਬ੍ਰਿਡ ਨਾਲੋਂ ਰੇਟ 2 ਰੁਪਈਏ 2.5 ਰੁਪਈਏ ਵੱਧ ਰਹਿੰਦਾ ਵਾ।
ਸੋ ਬਾਕੀ ਵਿਕਰਮ ਜੀ, ਤੁਸੀਂ ਇਹ ਕੁਛ ਅਲੱਗ ਕਰਕੇ ਤਾਂ ਜਿਹੜਾ ਕਿ ਇੱਕ ਵੱਖਰਾ ਕੀਰਤੀਮਾਨ ਸਥਾਪਿਤ ਕਰ ਲਿਆ, ਪਰ ਹੁਣ ਹੋਰਨਾਂ ਕਿਸਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਉਹ ਵੀ ਆਪਣੀ ਆਮਦਨ ਸੋਰਸ ਦੇ ਵਿੱਚ ਇਜ਼ਾਫਾ ਕਰ ਸਕਣ?
ਕਿਸਾਨਾਂ ਨੂੰ ਹੋਰ ਬਾਕੀ ਕਰਦੇ ਤਾਂ ਵਧੀਆ, ਸਾਰੇ ਵਧੀਆ ਕਰ ਰਹੇ ਆ, ਬੜੇ ਮੁੰਡੇ ਹੁਣ ਬੜੇ ਵਧੀਆ ਸੋਹਣੀ ਖੇਤੀ ਕਰ ਰਹੇ, ਅਲੱਗ-ਅਲੱਗ ਕਰ ਰਹੇ ਆ। ਮੈਂ ਤਾਂ ਇਹੀ ਕਹਿਣਾ ਵੀ ਜੇ ਰਵਾਇਤੀ ਖੇਤੀ ਵੀ ਕਰੋ ਤਾਂ ਨਾਲ ਥੋੜ੍ਹਾ ਜਿਹਾ ਨਾ ਨਾਲ ਜਿਸ ਤਰ੍ਹਾਂ ਭਾਵੇਂ ਸਬਜ਼ੀਆਂ ਦਾ ਵੀ 1-2 ਏਕੜ ਦਾ ਨਾਲ ਇਹ ਵੀ ਹੌਲੀ ਹੌਲੀ ਸ਼ੁਰੂ ਕਰਨਾ ਚਾਹੀਦਾ। ਉਹਦੇ ਨਾਲ ਕਹਿ ਲਾ ਵੀ ਥੋੜ੍ਹਾ ਜਿਹਾ ਉਹਨਾਂ ਦੀ ਆਮਦਨ ਦੇ ਵਿੱਚ ਵਾਧਾ ਹੋਊਗਾ, ਥੋੜ੍ਹਾ ਜਿਹਾ ਵੱਖਰੇ ਤਰੀਕੇ ਨਾਲ ਨਵਾਂ ਉਹੋ ਜਿਹਾ ਕੁਛ ਕਰਨ ਅਤੇ ਬਾਕੀ ਜ਼ਿਮੀਂਦਾਰ ਸੋਹਣਾ ਕਰ ਵੀ ਰਹੇ ਆ, ਇਹੋ ਜਿਹੀ ਗੱਲ ਨਹੀਂ।
ਤੇ ਜੇਕਰ ਹੁਣ ਤੁਸੀਂ ਇੱਥੇ ਆਪਣੇ ਬੀਜ ਤਿਆਰ ਕਰਦੇ ਹੋ ਪਿਆਜ਼ਾਂ ਦੇ, ਹੈ ਨਾ, ਸੀਡ ਬਣਾਉਂਦੇ ਹੋ, ਤੇ ਬਾਕੀ ਜੇਕਰ ਕਿਸਾਨ ਇੱਛੁਕ ਹੋਣ ਤੁਹਾਡੇ ਨਾਲ ਸੰਪਰਕ ਕਰਨ ਲਈ, ਬੀਜ ਲੈਣ ਦੇ ਲਈ, ਤਾਂ ਕਿਹੜਾ ਏਰੀਆ ਪੈਂਦਾ ਤੁਹਾਡਾ?
ਮੇਰਾ ਪਿੰਡ ਬਨੂੜ ਆ, ਡਿਸਟ੍ਰਿਕਟ ਮੋਹਾਲੀ, ਮੈਂ ਰਾਜਪੁਰੇ ਦੇ ਨੇੜੇ ਆ, ਰਾਜਪੁਰੇ ਜੀਰਕਪੁਰ ਦੇ ਵਿਚਕਾਰ ਆ। ਇੱਥੇ ਕਦੇ ਵੀ ਆ ਕੇ ਮਿਲ ਸਕਦਾ ਵਾ ਜਾਂ ਬਾਕੀ ਫੋਨ ਨੰਬਰ ਡਿਸਕ੍ਰਿਪਸ਼ਨ 'ਚ ਪਤਾ ਲੱਗ ਜੂਗਾ, ਉਹਦੇ ਤੁਸੀਂ ਕਰ ਸਕਦੇ ਹੋ ਤੁਸੀਂ ਰਾਬਤਾ।
ਸੋ ਬਾਕੀ ਇਹ ਸਟੋਰੀ ਅਸੀਂ ਇਸ ਕਰਕੇ ਤੁਹਾਡੇ ਨਾਲ ਰੂਬਰੂ ਕੀਤੀ ਹੈ ਤਾਂ ਕਿ ਤੁਸੀਂ ਵੀ ਸੋਚ ਬਦਲੋ, ਤਕਨੀਕ ਬਦਲੋ ਖੇਤੀ ਦੀ ਅਤੇ ਨਾਲ ਹੀ ਰਵਾਇਤੀ ਜਿਹੜੇ ਕਿ ਫਸਲੀ ਚੱਕਰ ਹੈਗੇ ਆ ਝੋਨਾ ਅਤੇ ਕਣਕ ਦਾ, ਇਸ ਦੇ ਵਿੱਚੋਂ ਬਾਹਰ ਨਿਕਲੋ, ਆਪਣੀ ਆਮਦਨ ਵਧਾਓ ਅਤੇ ਨਾਲ ਹੀ ਪੰਜਾਬ ਦੇ ਵਿੱਚ ਜਿਹੜਾ ਦਿਨ ਬ ਦਿਨ ਪਾਣੀ ਦਾ ਪੱਧਰ ਡਿੱਗਦਾ ਜਾ ਰਿਹਾ, ਉਸ ਨੂੰ ਵੀ ਜਿਹੜਾ ਧਿਆਨ ਦੇ ਵਿੱਚ ਰੱਖੋ। ਇਹੀ ਉਮੀਦ ਕਰਦੇ ਹਾਂ। ਵਧੇਰੇ ਅਪਡੇਟ ਲਈ ਜੁੜੋ Hamdard TV ਨਾਲ। ਕੈਮਰਾ ਪਰਸਨ ਮੋਹਨ ਦੇ ਨਾਲ ਪਰਵਿੰਦਰ, ਮੋਹਾਲੀ।